ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਮੈਂ ਤੁਹਾਡਾ ਆਪਣਾ ਗੰਗ ਮਸਤਾਨਾ। ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ, ਦਰਵੇਸ਼ ਵੱਲੋਂ ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਫਕਰਾਂ ਦੀ, ਜੈ ਫਕੀਰਾਂ ਦੀ ਜੀ। ਲਓ ਜੀ, ਬੜੀ ਖੁਸ਼ੀ ਦੀ ਗੱਲ ਹੈ, ਦਰਗਾਹ ਬਾਬਾ ਨੂਰ ਸ਼ਾਹ ਵਲੀ ਜੰਮੂ ਬਸਤੀ ਚਰਚ ਦੇ ਨਜ਼ਦੀਕ ਅਬੋਹਰ ਵਿਖੇ ਸੋਲਾਂ ਜੁਲਾਈ ਦਿਨ ਮੰਗਲਵਾਰ ਬੜੀ ਧੂਮਧਾਮ ਨਾਲ ਸਾਲਾਨਾ ਮੇਲਾ ਜੋ ਹਰ ਸਾਲ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ। ਆਪ ਸੰਗਤਾਂ ਨੂੰ ਬੇਨਤੀ ਹੈ ਜੀ, ਪਰਿਵਾਰ ਸਮੇਤ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ, ਭੁੱਲਣਾ ਨਹੀਂ। ਸੋਲਾਂ ਜੁਲਾਈ ਦਿਨ ਮੰਗਲਵਾਰ ਨੂੰ ਬਾਬਾ ਜੀ ਦੇ ਭੰਡਾਰੇ ਦੇ ਵਿੱਚ ਪਹੁੰਚਣਾ ਸਭ ਨੇ, ਸਭ ਨੇ ਦਰਸ਼ਨ ਦੇਣੇ ਆ ਜੀ। ਔਰ ਬਹੁਤ ਵਧੀਆ ਵਧੀਆ ਗੁਣੀਜਨ ਪਹੁੰਚ ਰਹੇ ਨੇ ਸਰਕਾਰ ਦੇ ਦਰਬਾਰ ਤੇ। ਸੋਲਾਂ ਜੁਲਾਈ ਦਿਨੇ ਹਾਜ਼ਰੀ ਲੱਗੂਗੀ, ਸਭ ਨੇ ਆਪਣਾ ਆਪਣਾ ਜਸ ਪਾਠ ਕਰਕੇ ਸਰਕਾਰਾਂ ਦੇ ਦਰਬਾਰ ਤੇ ਹਾਜ਼ਰੀ ਭਰਨੀ ਹੈ। ਔਰ ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚਣਾ ਜੀ, ਜੋ ਕਿ ਪੰਦਰਾਂ ਜੁਲਾਈ ਦਿਨ ਸੋਮਵਾਰ ਨੂੰ ਬਾਬਾ ਜੀ ਦੇ ਦਰਬਾਰ ਤੇ ਜੋ ਰਸਮਾਂ ਹੋਣੀਆਂ, ਮਹਿੰਦੀ ਦੀ ਰਸਮ, ਬਾਬਾ ਜੀ ਦੇ ਝੰਡੇ ਦੀ ਰਸਮ, ਤਾਂ ਪੰਦਰਾਂ ਜੁਲਾਈ ਦਿਨ ਸੋਮਵਾਰ ਨੂੰ ਜੋ ਮਹਿੰਦੀ ਦੀ ਰਸਮ, ਝੰਡੇ ਦੀ ਰਸਮ ਹੋਣ ਜਾ ਰਹੀ ਹੈ ਜੀ, ਆਪ ਸਭ ਨੇ ਪਹੁੰਚਣਾ। ਔਰ ਸੋਲਾਂ ਜੁਲਾਈ ਦਿਨ ਮੰਗਲਵਾਰ ਨੂੰ ਬਾਬਾ ਜੀ ਦਾ ਅਟੁੱਟ ਲੰਗਰ, ਅਟੁੱਟ ਭੰਡਾਰਾ, ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਜੋ ਹਰ ਸਾਲ ਕਰਵਾਇਆ ਜਾਂਦਾ, ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਔਰ ਬੇਨਤੀ ਹੈ ਜੀ, ਸਭ ਨੇ ਪਹੁੰਚਣਾ, ਸਭ ਨੇ ਦਰਸ਼ਨ ਦੇਣੇ ਆ। ਜੈ ਸਾਈਆਂ ਦੀ, ਜੈ ਮਸਤਾਂ ਦੀ।